ਬਾਹੁਰੂ ਜੀ ਦਾ ਖਾਲਸਾ ਬਾਹੁਰੂ ਜੀ ਕੀ ਫਤਿਹ ਮੈਂ ਜਿਹੜੇ ਤਿੰਨ ਸ਼ਬਦ ਬੋਲਦਾ ਹਾਂ ਬਹੁਤ ਜ਼ਿਆਦਾ ਵੱਡੇ ਵੱਡੇ ਬੁੱਧੀਜੀਵੀ ਟਕਸਾਲ ਲਈ ਮਿਸ਼ਨਰੀ ਮੈਨੂੰ ਫੋਨ ਕਰਕੇ ਕਹਿੰਦੇ ਨੇ ਗਿਆਨੀ ਜੀ ਤੁਸੀਂ ਭੇਡ ਨਾ ਕਹਿਆ ਕਰੋ ਤੁਸੀਂ ਖਾਜ ਨਾ ਕਹਿਆ ਕਰੋ ਤੁਸੀਂ ਕਰਦੇ ਨਾ ਕਹਿਆ ਕਰੋ ਜਿਹੜੀ ਮੈਂ ਅੱਜ ਵੀਡੀਓ ਪਾਉਣੀ ਹੈ ਨਾ ਤੁਸੀਂ ਇਹਨੂੰ ਸੁਣ ਕੇ ਮੈਨੂੰ ਫੋਨ ਕਰਿਓ ਜਾਂ ਕਮੈਂਟ ਕਰਿਓ ਵੀ ਇਹ ਸ਼ਬਦ ਮੈਂ ਅੱਜ ਸਹੀ ਬੋਲ ਰਿਹਾ ਜਾਂ ਗਲਤ ਇੱਕ ਭਲਾਈਆਂ ਨੇ ਪਿੰਡ ਦਾ ਗੁਰਬੀਤ ਗੋਪੀ ਹੈ ਜਿਹੜਾ ਮੋਟਾ ਜਿਹਾ ਹੈ ਤਕਰੀਬਨ ਮੇਰੇ ਹਿਸਾਬ ਨਾਲ ਜੇ ਉਹਦਾ weight ਦੇਖਾਂਗੇ ਤਾਂ 1.5 ਕਿਲੋ ਦਾ ਹੋਣਾ ਘੱਟੋ-ਘੱਟ ਤੇ ਜਦੋਂ ਕੁਰਸੀ ਤੇ ਬਹਿਂਦਾ ਨਾ ਚੇਰ ਤੇ ਮੈਨੂੰ ਲੱਗਦਾ ਵੀ ਐਦਾਂ ਹੋ ਉਠੇ ਹੀ ਸਰਦਾ ਪੁਲਾਟ ਜਿਹੋ ਦਾ ਉਹਦਾ ਕੱਲਾ ਪੇਟ ਹੋਣਾ ਢਿੱਡ ਜਾਨੀ ਕੇ ਤੇ ਉਹ ਪਤਾ ਕੀ ਕਹਿੰਦਾ ਹੁਣ ਤਿੰਨ ਚਾਰਕ ਚੈਨਲ ਨੇ ਜਿਨ੍ਹਾਂ ਨੇ ਜਲੋ ਮੈਂ ਉਹ ਸ਼ਬਦ ਨਾ ਵਰਤਾਂ ਗੰਦਗੀ ਨੂੰ ਪਹਾੜਾਂ ਤੇ ਚੜਾਇਆ ਹੋਇਆ ਵੈਸੇ ਆਮ ਸ਼ਬਦ ਹੋਰ ਵਰਤੇ ਜਾਂਦਾ ਤੇ ਮੇਰੇ ਕਹਿੰਦੇ ਜਿਹੜੀ ਬੱਤੀ ਦੰਦਾਂ ਵਿੱਚੋਂ ਗੱਲ ਨਿਕਲ ਜਾਵੇ ਉਹ ਸੱਚ ਹੋ ਜਾਂਦੀ ਹੈ ਜਿਹੜਾ ਮੈਨੂੰ ਸੁਪਨਾ ਆਉਂਦਾ ਉਹ ਵੀ ਕਹਿੰਦੇ ਸੱਚ ਹੋ ਜਾਂਦਾ ਤੇ ਇਹ ਗੱਲਾਂ ਦੋ ਚਾਰ ਉਹਨੇ ਕਹਿਦੀਆਂ ਇਹ ਕੋਈ ਵੀ ਕਹਿ ਸਕਦਾ ਤੇ ਹੁਣ ਜਿਹੜੀਆਂ ਭੇਡਾਂ ਉਹਦੇ ਖੇਤ ਜਾਂਦੀਆਂ ਨੇ ਖਾ ਚੱਕ ਡੇੜਾਂ ਖੇਤ ਜਾਂਦੀਆਂ ਨੇ ਦਸੋਂ ਵੀ ਬੰਦੇ ਆ ਹੁਣ ਕਹਿੰਦੇ ਮੁੰਡੇ ਦੇਣੇ ਵੀ ਸ਼ੁਰੂ ਕਰਦੇ ਹੋਣੇ ੁੰਡੜੀਆਂ ਪੰਜਾਬ ਦੀਆਂ ਭੇਡਾਂ ਨੇ ਇਹਨਾਂ ਨੂੰ ਇਹ ਵੇਂਦੀ ਐ ਦੇ ਇੱਕ ਪਾਸੇ ਤੁਸੀਂ ਕਹਿੰਦੇ ਬਾਬਾ ਬੁੱਢਾ ਸਾਹਿਬ ਮੁੰਡੇ ਦਿੰਦੇ ਆ ਖਾਸ ਕਰਕੇ ਜਿਹੜੇ ਸਿੱਖ ਨੇ ਮੈਂ ਉਹਨਾਂ ਦੀ ਗੱਲ ਕਰਨਾ ਤੇ ਦੂਜੇ ਪਾਸੇ ਜਿਹੜੇ ਆ ਕੋਈ ਲਾੜੀ ਸ਼ਾਹ ਹੋ ਗਿਆ ਕੋਈ ਸਰੇਂਦਰ ਸਾਈਂ ਸਾਹ ਹੋ ਗਿਆ ਅਜਿਹਦੇ ਪਿੱਛੇ ਛੇਤਰ ਪਏ ਬੀਬੀਆਂ ਨੇ ਖੁੱਲ੍ਹੇ ਪੜ ਕੇ ਕੁੱਟਿਆ ਠੀਕ ਐ ਤੇ ਇੱਕ ਤਾਂ ਸਿੱਧਾ ਹੀ ਕਹੀ ਜਾਂਦਾ ਫੋਨ ਕਰਕੇ ਆ ਉਹ ਕਹਿੰਦਾ ਜਿਹੜਾ ਮਰਜੀ ਵੀਜ਼ਾ ਲਾਓ ਤੇ ਉਹਨੂੰ ਖੱਜ ਨੂੰ ਇਹ ਵੀ ਨਹੀਂ ਪਤਾ ਵੀ 3 ਦਿਨਾਂ ਦੇ ਵਿੱਚ ਕਿਹੜਾ ਵੀਜ਼ਾ ਆ ਗਿਆ ਕਿਹੜੀ ਟਿਕਟ ਹੋ ਗਈ ਕਿੰਨੇ ਪੈਸੇ ਲਾ ਕੇ ਤੇ ਲੱਡੂਆਂ ਦਾ ਡੱਬਾ ਬੀਬੀ ਲੈ ਕੇ ਆਉਂਦੀ ਆ ਹਾਂ ਪੁੱਤ ਦੱਸ ਤੇਰਾ ਵੀਜ਼ਾ ਇੱਥੇ ਲੱਗਿਆ ਉਹ ਕਹਿੰਦੀ ਹਾਂ ਲੱਗਿਆ ਤੇ ਹੁਣ ਜਿਹੜਾ ਗੋਪੀ ਹੈ ਭੁਲਾਈ ਆਣ ਵਾਲਾ ਗੁਰਪ੍ਰੀਤ ਮੋਟਾ ਜਿਹਾ ਤੇ ਹੁਣ ਉਹਦੀਆਂ ਇਹ ਗੱਲਾਂ ਨੇ ਕਹਿੰਦੇ ਬੱਤੀ ਦੰਦਾਂ ਵਿੱਚ ਜੋ ਬੋਲਦਾ ਉਹ ਪੂਰਾ ਹੋ ਜਾਂਦਾ ਤੇ ਹੁਣ ਭੇਡਾਂ ਉਧਰ ਮੰਦੁਰ ਪੀਆਂ ਮੈਨੂੰ ਹੁਣ ਤੁਸੀਂ ਦੱਸਿਓ ਯਾਰ ਵੀ ਮੈਂ ਭੇਡਾਂ ਕਮਾਂ ਕਦੀੜਾਂ ਕਮਾਂ ਖੱਚ ਕਮਾਂ ਜਾਂ ਨਾ ਕਮਾਂ ਦੱਸੋ ਮੈਨੂੰ ਇਹ ਤਾਂ ਹੁਣ ਜਾਇਜ਼ ਹੀ ਐ ਕੋਈ ਨਜਾਇਜ਼ ਥੋੜੀ ਐ ਮੈਂ ਇੱਕ ਵੀ ਸਟੇਟਮੈਂਟ ਪਖੰਡਵਾਦੀ ਦਿੱਤੀ ਹੋਵੇ ਇਹਨਾਂ ਕੋਈ ਕਿਸੇ ਤੋਂ ਪੈਸੇ ਇਕੱਠੇ ਕਰਨ ਦੀ ਗੱਲ ਹੋਵੇ ਕਿਸੇ ਨੌਜਵਾਨ ਨੂੰ ਭੜਕਾਉਣ ਦੀ ਗੱਲ ਕੀਤੀ ਹੋਵੇ ਕਿਤੇ ਨਸ਼ੇ ਪ੍ਰਮੋਟ ਕਰਨ ਦੀ ਗੱਲ ਕੀਤੀ ਹੋਵੇ ਕਦੇ ਅਤਵਾਦ ਦੀ ਗੱਲ ਕੀਤੀ ਹੋਵੇ ਤੁਸੀਂ ਮੈਨੂੰ ਕਹਿ ਸਕਦੇ ਹੋ ਮੈਂ ਜਦੋਂ ਵੀ ਗੱਲ ਕਰਦਾ ਦੇਖੋ ਪੰਜਾਬ ਦੇ ਵਿੱਚ ਪੌਣੇ 3 ਕਰੋੜ ਦੀ ਆਬਾਦੀ ਹੈ ਸਾਰੇ ਬੰਦੇ ਨਹੀਂ ਜਿਵੇਂ ਮੈਨੂੰ ਕਹਿਣ ਵੀ ਤੂੰ ਸਾਰਿਆਂ ਨੂੰ ਭੇਟ ਕਹਿੰਨੇ ਸਾਰਿਆਂ ਨੂੰ ਥੋੜੇ ਕਹਿੰਨੇ ਆਪਾਂ ਬੜੇ ਸਿਆਣੇ ਬੰਦੇ ਨੇ ਜਿਹੜੇ ਪਖੰਡਵਾਦ ਤੋਂ ਦੂਰ ਨੇ ਬਾਬਾ ਬਾਤ ਤੋਂ ਦੂਰ ਨੇ ਬਹੁਤ ਲੋਕ ਨੇ ਜਿਹੜੇ ਸਮਝੇ ਹੋਏ ਨੇ ਸੁਲਝੇ ਹੋਏ ਨੇ ਪਰ ਜਿਹੜੇ ਇਹ ਲੋਕ ਹਰੇਕ ਬੰਦੇ ਨੂੰ ਬਾਬਾ ਮੰਨ ਕੇ ਉਹਦੇ ਘਰ ਮੇਲਾ ਲਾ ਲੈਂਦੇ ਨੇ ਜਾ ਕੇ ਕੋਈ ਪੁੱਤ ਮੰਗੀ ਜਾਂਦਾ ਕੋਈ ਗੱਡੀ ਮੰਗੀ ਜਾਂਦਾ ਉਹ ਕਿ ਆਸਰਾਂ ਇਹ ਵੀ ਲਾਉਂਦਾ ਰਹਿੰਦਾ ਮਾਨ ਜਿੱਤੂ ਫਲਾਨਾ ਹਰੂ ਸਵੀਰਵਾਦ ਲੈਦਾ ਹੋ ਜਾ ਫਲਾਨਾ ਇਦਾਂ ਹੋ ਜਾ ਇਹ ਵੀ ਕਰੀ ਜਾਂਦਾ ਪਰ ਇਹ ਕਾਰਨ ਉਹਨੂੰ ਪਹਾੜਾਂ 'ਤੇ ਚੜਾਉਣ ਦਾ ਕੀ ਮਤਲਬ ਹੈ ਕੁਝ ਚੈਨਲ ਨੇ ਚੱਲ ਮੈਂ ਨਾਮ ਨਹੀਂ ਲੈਂਦਾ ਪਰ ਕਈਆਂ ਨੇ ਤਾਂ ਨਾਮ ਲੈ ਕੇ ਪੋਸਟਾਂ ਵੀ ਪਾਤੀਆਂ ਵੀ ਆਹਾ ਹਾ ਚੈਨਲਾਂ ਨੇ ਇਹ ਗੁਰਪ੍ਰੀਤ ਭਲਾਈਆਂ ਨੇ ਨੂੰ ਚਮੜਾਇਆ ਜਾ ਪਹਾੜਾਂ ਤੇ ਚੜਾਇਆ ਇਹ じゃ ਕੁਛ ਲੋਕਾਂ ਨੇ ਸ਼ਬਦ ਵਰਤੇ ਪਰ ਮੈਂ ਤਾਂ ਗੱਲ ਇਹੀ ਕਹਿਣੀ ਆ ਵੀ ਜਦੋਂ ਮੈਂ ਖੱਜ ਭੇੜ ਕਤੀੜ ਕਹਿਣਾ ਉਦੋਂ ਇਹ ਸਮਝ ਲਿਆ ਕਰੋ ਵੀ ਮੈਂ ਕਿਹਨੂੰ ਕਹਿ ਰਿਹਾ ਜਿਹੜੇ ਭੇੜ ਹੈਗੇ ਨੇ ਜਿਹੜੀਆਂ ਖੱਜਾਂ ਹੈਗੀਆਂ ਨੇ ਕਤੀੜਾਂ ਹੈਗੀਆਂ ਨੇ ਮੈਂ ਉਹਨਾਂ ਨੂੰ ਕਹਿਣਾ ਮੈਂ ਆਮਨ ਥੋੜੀ ਕਹਿਣਾ ਹੁਣ ਜਿਹੜੇ ਬੰਦੇ ਗੁਰਬੀਦ ਗੋਪੀ ਦੇ ਖੇਤ ਜਾਂਦੇ ਨੇ ਗੱਡੀਆਂ ਲੈ ਲੈ ਕੇ ਪਤਾ ਨਹੀਂ ਕੀ ਕੁਝ ਜਾ ਕੇ ਮੰਗਦੇ ਹੋਣਗੇ ਉੱਥੇ ਤੇ ਹੁਣ ਇਹੀ ਮੰਨਿਆ ਹੋਣਾ ਵੀ ਉਹ ਬਾਬਾ ਜੋ ਰੱਬ ਹੈ ਇੱਕ ਪਾਸੇ ਬਾਬਾ ਬੁੱਢਾ ਸਾਹਿਬ ਦੇ ਕੋਲ ਗਏ ਉੱਥੋਂ ਪੁੱਤਰੀ ਦਾਤ ਮਿਲੀ ਪਤਾ ਨਹੀਂ ਕਿਤੇ ਕਿਤੇ ਧੱਕੇ ਖਾਣੇ ਆ ਤੇ ਹਲੇ ਕਹਿਣਗੇ ਪੰਜਾਬ ਤਾਂ ਗੁਰਾਂ ਦੇ ਨਾਮ ਤੇ ਵਸਦਾ ਹੈ ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਤੇ ਮਾਨਤਿਕ এজেন্ডਾ ਚਾਹੀਦਾ ਅਸੀਂ ਗੱਲ ਨਹੀਂ ਕਰਦੇ ਜਿਹੜਾ ਇਸ ਵਕਤ ਪਖੰਡ ਬਾਦ ਆ ਬਾਬਾ ਬਾ ਸ਼ੁਰੂ ਹੋਇਆ ਹੋਇਆ ਨਾ ਹਰੇਕ ਨੂੰ ਅਸੀਂ ਬਾਬਾ ਮੰਨ ਕੇ ਬਹਿ ਜਾਂਦੇ ਆ ਇੱਕ ਨਾ ਮੈਂ ਛੋਟੀ ਜੀ ਕਹਾਣੀ ਸੁਣਾਉਣੀ ਹੈ ਮੇਰੇ ਖਾਲ 2 ਮਿੰਟ ਵਿੱਚ ਇਹ ਪੂਰੇ ਕਰ ਦਿੰਦਾ ਇੱਕ ਪੰਡਤ ਖੋਤੇ ਤੇ ਚੜ ਕੇ ਪ੍ਰਚਾਰ ਕਰਨ ਜਾਂਦਾ ਸੀ ਯਾਨੀ ਕਿ ਆਪਣੀਆਂ ਜਿਹੜੀਆਂ ਧਾਰਮਿਕ ਪੁਸਤਕਾਂ Hindu ਸਮਾਜ ਦਾ ਕਹਿ ਲਓ ਕਿਸੇ ਦਾ ਵੀ ਕਹਿ ਲਓ ਉਹ ਪ੍ਰਚਾਰ ਕਰਨ ਜਾਂਦਾ ਸੀ ਤੇ ਉਹਨੂੰ ਖਾਣ ਪੀਣ ਨੂੰ ਵਧੀਆ ਮਿਲਦਾ ਸੀ 4 ਪੈਸੇ ਮਿਲਦੇ ਸੀ ਜਿਹੜਾ ਖੋਤਾ ਸੀ ਇੱਕ ਦਿਨ ਮੁਰਦਿਆਂ ਹੋਇਆ ਰਾਹ ਵਿੱਚ ਖੋਤਾ ਕਹਿੰਦਾ ਪੰਡਤ ਨੂੰ ਕਹਿੰਦਾ ਪੰਡਤ ਜੀ ਕਹਿੰਦਾ ਤੁਸੀਂ ਬੜੀ ਐਸ਼ ਲੈਨੇ ਹੋ ਬੜੇ ਪੈਸੇ ਕਮਾਉਨੇ ਹੋ ਖਾਣ ਪੀਣ ਨੂੰ ਵਧੀਆ ਮਿਲਦਾ ਹੈ ਮੈਨੂੰ ਵੀ ਦੋ ਕੱਕਰ ਅੱਖਰ ਸਿਖਾ ਦਿਓ ਤੁਸੀਂ ਮੈਂ ਵੀ ਪੜ ਲਵਾਂ ਦੋ ਅੱਖਰ ਤੁਹਾਡੇ ਮੰਗ ਮੈਂ ਵੀ ਮौज ਕਰਾਂ ਪੰਡਤ ਕਹਿੰਦਾ ਐ ਕਰ ਕਹਿੰਦਾ ਫਿਰ ਦੋ ਖੋਤੇ ਲੈ ਕੇ ਆ ਉਹ ਕਿਹਾ ਦੋ ਖੋਤੇ ਕਿਉਂ ਕਹਿੰਦਾ ਜੇ ਤੈਨੂੰ ਚਾਰ ਅੱਖਰ ਸਿਖਾ ਦੇ ਤੂੰ ਮੇਰੇ ਕੋਲੋਂ ਜਾਵੇਂਗਾ ਮੈਨੂੰ ਕੋਤਾ ਹੋਰ ਚਾਹੀਦਾ ਫਿਰ ਇੱਕ ਤੈਨੂੰ ਖੋਤਾ ਹੋਰ ਚਾਹੀਦਾ ਜਿਹੜੇ ਖੋਤੇ ਤੂੰ ਝੜ ਕੇ ਜਾਵੇਂਗਾ ਹੁਣ ਤੁਸੀਂ ਦੇਖ ਲਓ ਵੀ ਇੱਕ ਪੰਡਤ ਦੇ ਕੋਲ ਇੱਕ ਖੋਤਾ ਸੀ ਅੱਗੇ ਖੋਤੇ ਨੂੰ ਦੋ ਅੱਖਰ ਹੋਰ ਸਿਖਾਏ ਉਹਨੂੰ ਖੋਤਾ ਚਾਹੀਦਾ ਫਿਰ ਅੱਗੇ ਹੋਰ ਖੋਤਾ ਚਾਹੀਦਾ ਬਸ ਇਦਾਂ ਹੀ ਭੇਡ ਖੱਚ ਕਦੀੜ ਲੋਕ ਨੇ ਜਿਹੜੇ ਨਾ ਬਾਬਿਆਂ ਦੇ ਪਿੱਛੇ ਜਾਂਦੇ ਆ ਉਹਨੋਂ ਤੇ ਇੱਕ ਦਵਾ ਬੇਹਰ ਨਿਕਲਣਗੇ ਤੁਸੀਂ ਦੇਖਿਆ ਨਹੀਂ ਆ ਜਿਹੜੇ ਕਲਾਕਾਰਾਂ ਦੀਆਂ ਇੰਟਰਵਿਊ ਹੁੰਦੀਆਂ ਨੇ ਹੱਥ ਵਿੱਚ ਨਾ ਮਾਲਾ ਫੜੀ ਹੁੰਦੀ ਐ ਆ ਜਿਹੜਾ ਸਿੱਧੂ ਮੂਸੇਦਨ ਅੜੇ ਨਾਲ ਮੁੰਡੇ ਦਾ ਗਾਣਾ ਹੈ ਜਿਸ ਨੇ ਬਾਈ ਬਾਈ ਕਹਿੰਦੀ ਦੁਨੀਆ ਮੈਨੂੰ ਤਾਂ ਨਾਮ ਨਹੀਂ ਜਾਣਦਾ ਉਹਦੀ ਇੰਟਰਵਿਊ ਦੇਖੀ ਮੈਂ ਕੱਲ ਤੇ ਉਹ ਇੱਕ ਹੱਥ ਨਾਲ ਮਾਲਾ ਫੜੀ ਜਾਂਦਾ ਦੂਜੇ ਹੱਥ ਨਾਲ ਗਾਣੇ ਦੀ ਗੱਲਾਂ ਕਰੀ ਜਾਂਦਾ ਜਣ ਕੇ ਲੋਕਾਂ ਨੂੰ ਬੇਬਕੂ ਬਣਾਉਣ ਵਾਸਤੇ ਨਾ ਕੁਛ ਵੀ ਕਰਨ ਦੀ ਲੋੜ ਨਹੀਂ ਕੇਵਲ ਪਖੰਡ ਕਰਨ ਦੀ ਲੋੜ ਹੈ ਲੋਕ ਪਿੱਛੇ ਲੱਗ ਜਾਂਦੇ ਤੇ ਜਿੰਨਾ ਬੇੜਾ ਗਰਕ ਸਾਡਾ ਜਾਂ ਸਾਡੇ ਪੰਜਾਬ ਦਾ ਡੇਰਾਬਾਦ ਨੇ ਪਖੰਡਵਾਦ ਨੇ ਆ ਬਾਬਿਆਂ ਨੇ ਆ ਜਿਹੜਾ ਗੋਪੀ ਵਰਗੇ ਨਵੇਂ ਉੱਠੇ ਨੇ ਇਹਨਾਂ ਨੇ ਕੀਤਾ ਨਾ ਕੋਈ ਹਿੰਦੂ ਕਰ ਸਕੇ ਨਾ ਮੁਸਲਮ ਨਾ ਅਸਾਈ ਇਹ ਦੋਨੋਂ ਪਿਛੇ ਐਵੇਂ ਪਏ ਕਰਦੇ ਸਾਡਾ ਬੇੜਾ ਤਾਂ ਸਾਡੇ ਆਪਣੇ ਬਾਹਰੇ ਨੇ ਪੰਜਾਬ ਨੂੰ ਜੇ ਕਹਿ ਲਈਏ ਬਰਬਾਦ